ਜਿਹੜਾ ਸਮਾਜ ਸੇਵੀ ਕੰਮ ਸੀਗਾ, ਇਸ ਤੋਂ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਕਿ ਮੈਨੂੰ ਇਸ, ਕਿਉਂਕਿ ਤੁਸੀਂ ਜੋ ਗੁਪਤਾ ਜੀ ਹੁੰਦੇ ਨੇ ਹਨਾ, ਜ਼ਿਆਦਾਤਰ ਆਪਾਂ ਦੇਖੀਏ ਵੀ ਦੁਕਾਨਾਂ ਦਾ ਕੰਮ ਜਾਂ ਬਿਜ਼ਨਸ ਦਾ ਕੰਮ ਜਾਂ ਬੈਂਕਾਂ ਦੇ ਵਿੱਚ ਕੰਮ ਜਾਂ ਆਈਪੀਐਸ ਆਫੀਸਰ ਜਾਂ ਕੁਛ ਇੱਦਾਂ ਦੇ ਗੁਪਤਾਸ ਹਨਾ ਜੋ ਹੁੰਦੇ ਨੇ ਜਾਂ ਅਗਰਵਾਲ ਗੁਪਤਾ, ਤੇ ਤੁਸੀਂ ਇੱਧਰ ਸਮਾਜ ਸੇਵਾ ਦੇ ਵਿੱਚ ਕਿੱਦਾਂ ਸ਼ੁਰੂਆਤ ਕਿੱਦਾਂ ਹੋਈ ਤੁਹਾਡੀ?
ਹਾਂਜੀ, ਬਿਲਕੁਲ ਜਗਸੀਰ ਜੀ, ਦਰਅਸਲ ਇਹ ਮੈਨੂੰ ਵਿਰਾਸਤ 'ਚ ਮਿਲੀ ਹੈ।
ਜੀ।
ਸਮਾਜ ਸੇਵਾ ਦਾ ਜਿਹੜਾ ਹੈ, ਕਿਉਂਕਿ ਮੇਰੇ ਜਿਹੜੇ ਪੁਰਖੇ ਸੀ ਸਾਡੇ, ਮਤਲਬ ਮੇਰੇ ਦਾਦਾ ਦੇ ਦਾਦਾ ਜੀ,
ਜੀ। ਜੀ।
ਮੇਰੇ ਦਾਦਾ ਦੇ ਦਾਦਾ ਜੀ ਲਾ ਲਓ, ਫਿਰ ਮੇਰੇ ਦਾਦਾ ਦੇ ਪਿਤਾ ਜੀ, ਸੇਠ ਆਤਮਾ ਮਲ ਜੀ, ਔਰ ਮੇਰੇ ਦਾਦਾ ਜੀ, ਸੇਠ ਹੀਰਾ ਮਲ ਜੀ, ਮੇਰੇ ਪਿਤਾ ਜੀ, ਲਾਲਾ ਰਾਮ ਲਾਲ ਜੀ, ਤੇ ਹੁਣ ਚਲੋ ਮੇਰਾ ਲਾ ਲਓ ਭਗਵਾਨ ਦਾਸ ਗੁਪਤਾ, ਮੇਰੇ ਅੱਗੇ ਬੱਚੇ ਲਾ ਲਓ, ਇਹ ਪੀੜ੍ਹੀ ਦਰ ਕਈ ਪੀੜ੍ਹੀਆਂ ਤੋਂ ਇਹ ਜਿਹੜੀ ਹੈ ਸਾਡਾ ਪੁਸ਼ਤੈਨੀ ਸੋਸ਼ਲ ਜਿਹੜੀ ਸਮਾਜ ਸੇਵਾ ਦਾ ਹੈ, ਉਹ ਚੱਲਿਆ ਆ ਰਿਹਾ।
ਜੀ। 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 ਹੂੰ ਹੂੰ ਜੀ। ਗੁਪਤਾ ਜੀ। ਠੀਕ ਹੈ ਜੀ।